ਜਲਦਾ ਮੈਂ ਸੁਣਦਾ ਗੱਲ ਕਹਿਣ ਦੀ ਫਿਰ ਚੀਜ਼ ਕੀ ਆ ਵੀ ਆ ਫੋਨ ਕੀ ਕਰਦਾ ਕੀ ਆ ਗੇਟ ਖੋਲਿਆ ਮੈਨੂੰ ਤੁਸੀਂ ਦੱਸੋ ਕਿਉਂ ਅਸੀਂ ਕਦੋਂ ਖੋਲੀ ਫਿਰ ਜਦੋਂ ਮੈਂ ਇੱਥੇ ਆ ਕੇ ਤੁਹਾਨੂੰ ਕਿਹਾ ਜੀ ਪਿੱਛੇ ਗੱਡੀ ਖੜੀ ਬਾਈ ਮੈਂ ਫਾਲਤੂ ਨਹੀਂ ਬੋਲਦਾ ਵੀਡੀਓ ਮੈਂ ਆ ਵੀ ਫਿਰ ਉਹ ਕਰ ਦੂ ਸਾਰੀ ਇੱਥੇ ਮੈਂ ਇੱਥੇ ਖੜਾ ਐਸ ਐਚਓ ਸਾਹਿਬ ਨੂੰ ਪੁੱਛੋ ਮੈਂ ਫੋਨ ਲਾਇਆ ਤੇਗ ਸਰ ਸਿਮਰਨਜੀਤ ਸਿੰਘ ਮਾਨ ਦੇ ਦੋਤੇ ਫੋਨ ਤੇ ਸੀਗਾ ਚੀਕੀ ਗਿਆ ਮੈਂ ਇੱਥੇ ਖੜ ਕੇ ਗੇਟ ਨਹੀਂ ਖੋਲਿਆ ਇਹਨਾਂ ਨੇ ਮੈਨੂੰ ਉੱਤੋਂ ਦੀ ਆ ਕੇ ਤੁਸੀਂ ਹੁਣ ਮੇਰੇ ਉੱਪਰ ਉਹ ਮਾਰਿਆਗਾ ਆ ਹੁਣ ਤੁਸੀਂ ਦੇਖ ਲਓ ਮੈਂ ਇੱਥੇ ਥਾਣਾ ਸਦਰ ਜਗਰਾਉਂ ਦੇ ਬਾਹਰ ਖੜਾ ਠੀਕ ਹੈ ਤੇ ਇੱਥੇ ਮੇਰੀ ਉਹਦੇ 5 ਨੰਬਰ ਚੁੰਗੀ ਦੇ ਉੱਪਰ ਗੱਡੀਆਂ ਲੱਗੀਆਂ ਤੇ ਇੱਥੇ ਗੱਡੀ ਘੇਰ ਕੇ ਆ ਮੂਹਰੇ ਗੱਡੀ ਲਾ ਕੇ ਗੱਡੀ 'ਚੋਂ ਫੇਟ ਮਾਰੀ ਠੀਕ ਹੈ ਜੀ ਉਸ ਤੋਂ ਬਾਅਦ ਚੋਂ ਮੈਂ ਗੱਡੀ ਪਈਆ ਕੇ ਅਸੀਂ ਇੱਥੇ ਲੈ ਕੇ ਆਏ ਥਾਣਾ ਸਦਰ ਜਗਰਾਉਂ ਦੇ ਬਾਹਰ ਇੱਧਰ ਦਿਖਾ ਦੇ ਥਾਣਾ ਸਦਰ ਜਗਰਾਉਂ ਦੇ ਬਾਹਰ ਆਇਆ ਮੈਂ ਇੱਥੇ ਇਹਨਾਂ ਦੇ ਤਰਲੇ ਕੀਤੇ ਮੈਨੂੰ ਘਟੋ ਘਟਾ ਥਾਣਾ ਸਦਰ ਜਗਰਾਉਂ ਦੇ ਤੁਸੀਂ ਕੈਮਰੇ ਕਢਾਓ ਇੱਥੇ ਕੈਮਰੇ ਲੱਗੇ ਹੋਣਗੇ ਬਾਹਰ ਕੈਮਰੇ ਕਢਾਓ ਕੈਮਰਿਆਂ ਦੇ ਵਿੱਚ ਕੈਮਰਿਆਂ ਦੇ ਵਿੱਚ ਮੈਂ ਇਹਨਾਂ ਨੂੰ ਇੱਕ ਗੱਲ ਕਹਿ ਰਿਹਾ ਤੇ ਭਾਈ ਆ ਗੇਟ ਖੋਲ ਦੋ ਸਾਡੇ ਪਿੱਛੇ ਗੱਡੀਆਂ ਲੱਗੀਆਂ ਹੋਈਆਂ ਤੁਸੀਂ ਗੱਡੀ ਦੀ ਹਾਲਤ ਦੇਖ ਲਓ ਆ ਗੱਡੀ ਦੀ ਹਾਲਤ ਦੇਖ ਲਓ ਉਦੋਂ ਜਦੋਂ ਮੈਂ ਜਾਲੀਆਂ ਪਿੱਛੇ ਰੌਲਾ ਪਾਇਆ ਸੀ ਮੈਂ ਗੱਲ ਕਹੀ ਸੀ ਜੀ ਮੈਂ ਇੰਨੀਆਂ ਦਰਖਾਸਤਾਂ ਲਖਾਈਆਂ ਹੋਈਆਂ ਕੋਈ ਕਾਰਵਾਈ ਕਰ ਦੋ ਉਦੋਂ ਕਿਸੇ ਨੇ ਨਹੀਂ ਸੁਣੀ ਮੇਰੀ ਠੀਕ ਹੈ ਨਾ ਉਦੋਂ ਵੀ ਟਰੋਲ ਬਣੇ ਮਜ਼ਾਕ ਬਣੇ ਆ ਹੁਣ ਸਾਰੀ ਚੀਜ਼ ਤੁਹਾਡੇ ਸਾਹਮਣੇ ਆ ਮੈਂ ਕਹਿੰਦਾ ਪੰਜ ਨੰਬਰ ਚੁੰਗੀ ਦੇ ਜਿੱਥੇ ਮੇਰੀ ਗੱਡੀ ਘੇਰੀ ਗਈ ਆ ਉੱਥੇ ਉੱਥੇ ਸਾਰੇ ਸੀਸੀਟੀਵੀ ਕੈਮਰੇ ਕਢਾਏ ਜਾਣ ਤੇ ਇੱਥੇ ਥਾਣਾ ਸਦਰ ਜਗਰਾਉਂ ਦੇ ਆ ਕੈਮਰੇ ਕਢਾਏ ਜਾਣ ਤੇ ਆ ਹਜੇ ਤੱਕ ਸੰਗਲ ਲੱਗੇ ਹੋਇਆ ਮੈਨੂੰ ਕਿਸੇ ਨੇ ਲੋਕ ਨਹੀਂ ਖੋਲਿਆ ਇੱਥੇ ਥਾਣੇ ਦੇ ਵਿੱਚ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਮੈਂ ਕਿਹਾ ਜੀ ਪਿੱਛੇ ਪੋਲ ਦੇ ਕੋਲ ਗੱਡੀ ਰੁਕੀ ਹੋਈ ਆ ਗੱਡੀ ਸਾਡੇ ਪਿੱਛੇ ਲੱਗੀ ਆ ਸਾਡੇ ਦੇ ਜਾਨਲੇਵਾ ਹਮਲਾ ਹੋਇਆਗਾ ਆ ਤੁਸੀਂ ਦੇਖ ਲਓ ਸਾਰਾ ਬੰਪਰ ਬੰਪਰ ਚੱਕਿਆ ਹੋਇਆ ਗੱਡੀ ਦਾ 12 ਵਜੇ ਹੋਇਆ ਰਾਤ ਦੇ ਸਵਾ 12 ਹੋਇਆ ਠੀਕ ਹੈ ਉਤੋਂ ਦੀ ਮੈਨੂੰ ਹਜੇ ਤੱਕ ਇੱਥੇ ਕਿਸੇ ਨੇ ਗੇਟ ਨਹੀਂ ਖੋਲਿਆ 12 13 ਖੜੇ ਫੇਰ ਕੀ ਹੋ ਗਿਆ ਮੈਂ ਉਹ ਵਧੀਆ ਮੈਂ ਤਾਂ ਕਹਿੰਦਾ ਮਾਰਨ ਮੈਨੂੰ ਆ ਕੇ ਮਮਲਾ ਇੱਥੇ ਹੀ ਖੜਨਾ ਕੋਈ ਗੱਲ ਨਹੀਂ ਜਾਣਦੇ ਜਿਹੜਾ ਜਾਂਦਾ ਕੌਸ਼ ਹੋਈ ਜਾਵੇ ਇੱਥੇ ਚਾਹੇ ਆਪਾਂ ਨੂੰ ਮਾਰ ਕੇ ਚਲੇ ਜਾਂ ਤਾਂ ਚਾਹੇ ਤੇਰਾ ਬੰਦੇ ਖੜੇ ਆ ਚਾਹੇ 14 ਮੈਂ ਕਹਿੰਦਾ ਇੱਥੇ ਵੱਢ ਕੇ ਚਲੇ ਜਾਣ ਗੇਟ ਦੇ ਸਾਹਮਣੇ ਮੈਂ ਵੀ ਕਾਹਨੂੰ ਦਿਖਾਉਣ ਜੋਗਾ ਹੋ ਜੂੰ ਹਜੇ ਤੱਕ ਮੈਨੂੰ ਇਹਾਂ ਨੇ ਅੰਦਰ ਤੱਕ ਨਹੀਂ ਬਾੜਿਆ ਗੇਟ ਖੋਲ ਕੇ ਠੀਕ ਹੈ ਜੀ ਕੱਲ ਨੂੰ ਜੇ ਮੈਨੂੰ ਕੋਸ਼ ਹੁੰਦਾ ਮੇਰੇ ਤੇ ਝਰੀਟ ਵੀ ਆਉਂਦੀ ਆ ਪੰਜਾਬ ਪੁਲਿਸ ਜ਼ਿੰਮੇਵਾਰ ਹੋਊਗੀ ਮੈਂ ਪਹਿਲਾਂ ਵੀ ਵੀਡੀਓ ਚ ਕਿਹਾ ਐਸਐਸਪੀ ਸਾਹਿਬ ਤੁਸੀਂ ਮਾਨਜੋਗੋਂ ਜੀ ਜਦੋਂ ਆਪਣਾ ਚਲਾਨ ਹੋਇਆ ਸੀਗਾ ਠੀਕ ਹੈ ਜੀ ਉੱਥੇ ਬਾਬਾ ਸਾਹਿਬ ਦੇ ਚੌਂਕ ਚ ਉੱਥੇ ਹੀ ਮੈਂ ਵੀਡੀਓ ਪਾਈਆ ਹੁਣ ਤੱਕ ਸੋਸ਼ਲ ਮੀਡੀਆ ਤੇ ਪਾਈਆ ਤੇ ਆ ਵੀ ਆਪਣੀ ਵੀਡੀਓ ਹੈ ਜੀ ਠੀਕ ਹੈ ਹਜੇ ਤੱਕ ਆਪਾਂ ਨੂੰ ਗੇਟ ਨਹੀਂ ਖੋਲਿਆ ਮੁੰਡੇ ਨੇ ਹੁਣ ਫੇਰ ਦੱਸਿਆ ਕਹਿੰਦਾ ਵੀ ਇੱਥੇ ਫੇਰ ਆਇਆ ਦੁਬਾਰੇ ਤੇ ਬਸ ਇੰਨੀ ਗੱਲ ਮੈਂ ਕਹਿਣੀ ਸੀ ਤੁਹਾਡੇ ਅੱਗੇ ਗੱਲਾਂ ਕਰਦੀਆਂ ਸੀ ਪੂਰੀ ਇਹ ਗੱਲ ਵੀ ਕਰਦੇ ਹੁਣ ਕੀ ਚਾਹੀਦਾ ਮੇਰੇ ਗੱਲ ਮੇਰੀ ਮੇਰੀ ਗੱਲ ਸੁਣੋ ਯਾਰ ਗੱਲ ਕੀ ਆ ਗੰਦ ਦੀ ਸੁਣੀ ਜਾਂਦੇ ਆ ਕਦੋਂ ਗੱਲ ਸੁਣੀ ਜਾਂਦੇ ਆ ਯਾਰ ਸਿਟੀ ਵਾਲੇ ਨੂੰ ਦੱਸ ਕੇ ਹੋਰ ਕੀ ਜੀ ਦੱਸ ਦੇਖੋ ਜੀ ਮੈਂ ਐਸਪੀ ਸਾਹਿਬ ਤੇ ਦਰਖਾਸਤ ਲਗਾਈ ਮੈਂ ਇਹਨਾਂ ਨੂੰ ਸਰ ਨੂੰ ਆ ਕੇ ਕਿਹਾ ਜੀ ਮੈਨੂੰ ਗੇਟ ਖੋਲ ਦਿਓ ਘੰਟਾ ਪਹਿਲਾਂ ਉਸ ਤੋਂ ਬਾਅਦ ਓ ਮੈਂ ਗਿਆ ਵੀ ਸਰ ਦੇਖੋ ਚਲੋ ਠੀਕ ਆ ਅਸੀਂ ਚੱਲਦੇ ਆ ਕੋ ਯਾਰ ਇੱਕ ਮਿੰਟ ਨਹੀਂ ਦੇਖੋ ਅਸੀਂ ਕਿਹਾ ਵੀ ਅਸੀਂ ਚੱਲੇ ਆ ਮੈਂ ਆਪਦੀ ਜੀ ਸੋਸ਼ਲ ਮੀਡੀਆ ਤੇ ਆ ਹੁਣ ਮੇਰਾ ਹੱਕ ਆ ਜੀ ਮੈਂ ਆਪਦੀ ਵੀਡੀਓ ਬਣਾ ਕੇ ਪਾਉਣੀ ਸੀ ਸੋਸ਼ਲ ਮੀਡੀਆ ਤੇ ਵੀ ਆ ਚੀਜ਼ ਤੇ ਸਾਰਾ ਕੇ ਕਹਿੰਦੇ ਆ ਵੀ ਤੁਸੀਂ ਇੱਥੇ ਵੀਡੀਓ ਨਹੀਂ ਬਣਾਉਣੀ ਦੱਸੋ ਜੀ ਮੇਰਾ ਮੈਂ ਕਿਹਾ ਗੱਡੀ ਕਰਕੇ ਬਣਾ ਲਾ ਤੈਨੂੰ ਐਂ ਕਹੇ ਹੋਰ ਨਹੀਂ ਕਹਿਗਾ ਤੈਨੂੰ ਫालतੂ ਨਹੀਂ ਚਾਹੀਦਾ ਯਾਰ ਬਾਈ ਯਾਰ ਮੈਂ 4 ਮਿੰਟ ਬਣਾਉਣੀ ਸੀ ਯਾਰ 4 ਮਿੰਟ ਮੈਂ ਤਾਂ ਆਪਣੀ ਗੱਲ ਲੋਕਾਂ ਸਾਹਮਣੇ ਰੱਖਣੀ ਆ ਯਾਰ ਸਾਹਮਣੇ ਰੱਖੀ ਤੈਨੂੰ ਜਦੋਂ ਕਹਿਤਾ ਵੀ ਜਿਹੜਾ ਫਿਟੀ ਵਾਲੇ ਆ ਕੇ ਚਲੇ ਗਏ ਹਾਂਜੀ ਫਿਟੀ ਵਾਲਾ ਸਾਰਿਆਂ ਦਾ ਬਕੂਆ ਵਾ ਉਹ ਬਕੂਆ ਨਾ ਇਹ ਪਿੰਡ ਜਿਹੜਾ ਥਾਣਾ ਇਹ ਪਿੰਡਾਂ ਦਾ ਥਾਣਾ ਇਹ ਵਾਲਾ ਜੀ ਹਾਂ ਮੇਰਾ ਤਾਂ ਹਜੇ ਤੱਕ ਜੀ ਬਿਆਨ ਵੀ ਨਹੀਂ ਹੋਇਆ ਕੋਈ ਰਿੰਦਾ ਮੇਰਾ ਬਿਆਨ ਕੋਈ ਬਿਆਨ ਫਿਰ ਤੇਰਾ ਅਸੀਂ ਨਿਕੜਾ ਉਹ ਲਿਖਦੇ ਛੇ ਤੇਰਾ ਬਿਆਨ ਉਥੇ ਤੇਰੀ ਕੰਪਲੇਟ ਉਥੇ ਚੱਲਦੀ ਹੁਣ ਮੇਰਾ ਬਿਆਨ ਸਿਟੀ ਥਾਣੇ ਚ ਜਾਊਗਾ ਆ ਉਥੇ ਹੋਣੀ ਤੇ ਦੱਸੋ ਤੂੰ ਯੱਕਰ ਦੱਸੋ ਜਦੋਂ ਮੈਂ ਆ ਕੇ ਇੱਥੇ ਚੀਤੇਆਂ ਮੇਰੇ ਕੈਮਰੇ ਰਿਕਾਰਡਿੰਗਾਂ ਮੇਰਾ ਗੇਟ ਖੋਲਣ ਦਾ ਹੱਕ ਸੀ ਕਿ ਨਹੀਂ ਸੀ ਇਹਨਾਂ ਦਾ ਜੀ ਦੱਸੋ ਮੈਂ ਕਿਹ ਜੀ ਮੇਰੇ ਪਿੱਛੇ ਬੰਦੇ ਲੱਗੇ ਮੈਨੂੰ ਗੇਟ ਖੋਲ ਦੋ ਗੇਟ ਖੋਲ ਦੋ ਡੇਢ ਘੰਟਾ ਲ ਹੋ ਗਿਆ ਜੀ ਦੱਸੋ ਮੈਨੂੰ ਗੇਟ ਨਹੀਂ ਖੁੱਲਿਆ ਹੋਰ ਮੈਨੂੰ ਦੱਸ ਦੋ ਇਹ ਵੀ ਸਿਟੀ ਵਾਲੇ ਸਿਟੀ ਵਾਲੇ ਇੱਥੇ ਆਏ ਨਾ ਆ ਗਏ ਨਾ ਜਿੱਥੇ ਵਾਲੇ ਆ ਗਏ ਨਾ ਉਹ ਵੀ ਮੈਂ ਭੁੱਲਦਾ ਜੀ ਸੱਦੇ ਆ ਜੀ ਸੱਦੇ ਤੇ ਵੀ ਉੱਥੇ ਪਹੁੰਚੋ ਉਹਨੂੰ ਨਾਲ ਲੈ ਕੇ ਗਏ ਨੇ ਸਿਟੀ ਵਾਲੇ ਅੱਛਾ ਉਹ ਵੀ ਮਹੀਂ ਸੱਦਨੇ ਸੀ ਚਲੋ ਠੀਕ ਆ ਜੀ ਸਾਰੀ ਗੱਲਬਾਤ ਹੋ ਗਈ ਤੇ ਐਸਐਸਪੀ ਸਾਹਿਬ ਦੇ ਅੱਗੇ ਮੈਂ ਦੁਬਾਰੇ ਫੇਰ ਹੱਥ ਜੋੜ ਤੇ ਐਸਐਸਪੀ ਸਾਹਿਬ ਤੇ ਅੱਗੇ ਸਾਰਾ ਕੋਈ ਸੀਗਾ ਹੁਣ ਸਾਰਾ ਸਬੂਤ ਆ ਜੀ 5 ਨੰਬਰ ਚੁੰਗੀ ਦਾ ਸਾਰੇ ਦਰੂਦ ਦਿੱਤੀ ਹੋਈ ਹੈ 5 ਨੰਬਰ ਚੁੰਗੀ ਦੇ ਉੱਪਰ ਉੱਥੇ ਕੈਮਰੇ ਖੜਾਏ ਜਾਣ ਤੇ ਮੈਂ ਪਹਿਲਾਂ ਵੀ ਜਦੋਂ ਚਲਾਉਣ ਵਾਲੀ ਵੀਡੀਓ ਸਾਰੀ ਦੁਨੀਆ ਨੇ ਦੇਖੀ ਆ ਘਟੋ ਘਟ 10 ਲੱਖ ਬੰਦੇ ਨੇ ਦੇਖੀ ਆ ਵੀਡੀਓ ਮੇਰੀ ਇੱਥੇ ਜਦੋਂ ਮੇਰੀ ਗੱਡੀ ਦੇ ਜਾਲੀਆਂ ਲੱਗੀਆਂ ਹੋਈਆਂ ਸੀ ਅੱਜ 12 ਵਜੇ ਦਾ ਟਾਈਮ ਆ ਮੈਂ ਤਾਂ ਇੱਕ ਗੱਲ ਕਹਿਣਾ ਹੱਥ ਜੋੜ ਕੇ ਐਸਐਸਪੀ ਸਾਹਿਬ ਦੇ ਅੱਗੇ ਮੈਂ ਬੇਨਤੀ ਕਰਦਾ ਵੀ ਜੇ ਕੋਈ ਤੁਸੀਂ ਨਹੀਂ ਕਾਰਵਾਈ ਕਰ ਸਕਦੇ ਭਾਈ ਉਹ ਵੀ ਤੁਸੀਂ ਸਾਨੂੰ ਦੱਸ ਦੋ ਕੋਈ ਗਾਲ ਨਹੀਂ ਆਸੀ ਆਪਦਾ ਆਪਦਾ ਹੋਰ ਹਿਸਾਬ ਨਾਲ ਆਪਦਾ ਸੀ ਆਪਦਾ ਬਚਾ ਆਪੇ ਕਰ ਲਾਂਗੇ ਜੇ ਨਹੀਂ ਪੰਜਾਬ ਪੁਲਿਸ ਕੋਈ ਹੱਲ ਕਰ ਸਕਦੀ ਤਾਂ ਹੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਉਹ ਵੀ ਮੈਨੂੰ ਦੱਸ ਦਿੱਤਾ ਜਾਵੇ ਬਾਰ ਬਾਰ ਮੇਥੋਂ ਵੀ ਨਹੀਂ ਚੱਕਰ ਲੱਗਦੇ ਜੀ ਠਾਣਿਆਂ ਦੇ ਬਾਰ ਬਾਰ ਮੇਥੋਂ ਮੇਰੀ ਖੱਜਲ ਖਵਾਰੀ ਹੋਈ ਜਾਂਦੀ ਜਾਂ ਕੋ ਹੋਰ ਜਾਂ ਪਿੱਛੇ ਗੱਡੀਆਂ ਲੱਗੀਆਂ ਹੁਣ ਮੈਂ ਤਾਂ ਬਾਰ ਬਾਰ ਬੇਨਤੀ ਕਰਦਾ ਪੰਜ ਨੰਬਰ ਚੁੰਗੀ ਤੇ ਹੋਇਆ ਰੇਲਵੇ ਲਾਈਨ ਵਾਲਾ ਕਿਹੜਾਗਾ ਰੇਲਵੇ ਲਾਈਨ ਵਾਲੀ ਜਗਾ ਕਿਹੜੀ ਆ ਇਹ ਮਲਕ ਰੋਡ ਜਿਹੜਾ ਮਲਕ ਰੋਡ ਤੋਂ ਇਧਰ ਖੱਬੇ ਹੱਥ ਜਾਂਦਾ ਰਾ ਉਥੋਂ ਗੱਡੀਆਂ ਪਿੱਛੇ ਲੱਗੀਆਂ ਸੀ ਸਾਰੀ ਕਾਰਵਾਈ ਆ ਜਿਹੜੀ ਮੈਂ ਹੁਣ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਵੇਰ ਤੱਕ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ ਜੀ ਬਸ ਇੰਨੀਆਂ ਮੈਂ ਬੇਨਤੀਆਂ ਕਰਨੀਆਂ ਤੁਹਾਡੇ ਚਰਨਾਂ 'ਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ